ਕਹਾਣੀ: ਮਾਂ ਦੀ ਚੁੰਨੀਆਂ। ਇੱਕ ਪਿੰਡ ਵਿੱਚ ਰਹਿੰਦਾ ਸੀ ਗਗਨ। ਉਹ ਸ਼ਹਿਰ ਵਿੱਚ ਕੰਮ ਕਰਦਾ ਸੀ ਤੇ ਸਾਲਾਂ ਤੋਂ ਆਪਣੇ ਪਿੰਡ ਨਹੀਂ ਆਇਆ ਸੀ। ਕਮਾਉਣ ਦੇ ਚੱਕਰ ਵਿੱਚ ਉਹ ਆਪਣੀ ਮਾਂ ਨੂੰ ਵੀ ਭੁੱਲ ਗਿਆ ਸੀ। ਮਾਂ ਹਰ ਰੋਜ਼ ਰੱਬ ਅੱਗੇ ਅਰਦਾਸ ਕਰਦੀ ਕਿ ਪੁੱਤ ਘਰ ਆ ਜਾਵੇ। ਇੱਕ ਦਿਨ ਮਾਂ ਦੀ ਤਬੀਅਤ ਬਹੁਤ ਖਰਾਬ ਹੋ ਗਈ। ਪਿੰਡ ਵਾਲਿਆਂ ਨੇ ਗਗਨ ਨੂੰ ਫੋਨ ਕੀਤਾ। ਉਹ ਤੁਰੰਤ ਘਰ ਆ ਗਿਆ। ਮਾਂ ਬਿਸਤਰੇ ਤੇ ਸੀ, ਪਰ ਚਿਹਰੇ ਤੇ ਇੱਕ ਸ਼ਾਂਤੀ ਸੀ। ਮਾਂ ਨੇ ਹੌਲੀ ਜਿਹਾ ਹੱਥ ਚੁੱਕ ਕੇ ਕਿਹਾ, "ਬੇਟਾ, ਤੂੰ ਆ ਗਿਆ, ਹੁਣ ਮੈਨੂੰ ਸਕੂਨ ਮਿਲ ਗਿਆ।" ਗਗਨ ਨੇ ਅੱਖਾਂ 'ਚੋਂ ਹੰਝੂ ਪੂੰਝਦੇ ਹੋਏ ਮਾਂ ਦੇ ਹੱਥ ਫੜ ਲਏ। ਮਾਂ ਨੇ ਆਪਣੀ ਪੁਰਾਣੀ ਚੁੰਨੀ ਹੌਲੀ-ਹੌਲੀ ਉਸ ਦੇ ਹੱਥ 'ਚ ਰੱਖੀ ਤੇ ਕਿਹਾ, "ਇਹ ਚੁੰਨੀ ਮੇਰੇ ਪਿਆਰ ਦੀ ਨਿਸ਼ਾਨੀ ਹੈ। ਜਦ ਵੀ ਤੂੰ ਥੱਕ ਜਾਏ, ਇਹ ਚੁੰਨੀ ਤੇਰਾ ਹੌਸਲਾ ਬਣੇਗੀ।" ਮਾਂ ਉਸ ਰਾਤ ਇੱਥੇ ਤੋਂ ਚਲੀ ਗਈ, ਪਰ ਗਗਨ ਦੀ ਜ਼ਿੰਦਗੀ ਵਿੱਚ ਵੱਡੀ ਤਬਦੀਲੀ ਆ ਗਈ। ਉਸਨੇ ਆਪਣੇ ਪਿੰਡ ਵਿੱਚ ਹੀ ਰਹਿਣਾ ਸ਼ੁਰੂ ਕਰ ਦਿੱਤਾ। ਪਿੰਡ ਦੇ ਬੱਚਿਆਂ ਨੂੰ ਪੜ੍ਹਾਉਣਾ, ਬਜ਼ੁਰਗਾਂ ਦੀ ਸੇਵਾ ਕਰਨੀ ਉਸ ਦੀ ਰੋਟੀ ਬਣ ਗਈ। ਉਹ ਹਰ ਰੋਜ਼ ਮਾਂ ਦੀ ਚੁੰਨੀ ਆਪਣੇ ਨਾਲ ਰੱਖਦਾ। ਲੋਕ ਆ ਕੇ ਪੁੱਛਦੇ, "ਇਹ ਚੁੰਨੀ ਤੇਰੇ ਲਈ ਕੀ ਹੈ?" ਉਹ ਹੱਸ ਕੇ ਕਹਿੰਦਾ, "ਇਹ ਮੇਰੀ ਮਾਂ ਦੀ ਆਸ ਹੈ, ਜਿਸ ਨੇ ਮੈਨੂੰ ਦੁਬਾਰਾ ਇਨਸਾਨ ਬਣਾਇਆ।" ਵਕਫਾ ਵਕਫਾ ਵਕਫਾ। ਸਿੱਖਿਆ: ਇਸ ਕਹਾਣੀ ਰਾਹੀਂ ਇਹ ਦੱਸਿਆ ਗਿਆ ਹੈ ਕਿ ਮਾਂ ਦਾ ਪਿਆਰ ਕਦੇ ਨਹੀਂ ਮੁੱਕਦਾ। ਅਸੀਂ ਦੁਨੀਆ ਦੇ ਕਿੰਨੇ ਵੀ ਦੂਰ ਹੋ ਜਾਈਏ, ਮਾਂ ਦੀ ਦੁਆ ਸਾਨੂੰ ਹਰ ਵਾਰੀ ਵਾਪਸ ਘਰ ਖਿੱਚ ਲਿਆਉਂਦੀ ਹੈ।